ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਕਰ ਰਹੇ ਹਾਂ ਗੇਟ ਦੀ ਰਿਪੇਅਰ। ਆ ਦੇਖੋ ਗੇਟ ਕਿੰਨਾ ਗਲਿਆ ਹੋਇਆ ਤੇ ਗੇਟ ਨੂੰ ਕਰਦੇ ਹਾਂ ਓਕੇ ਤੇ ਤੋਂ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦੀਆਂ ਵੀਡੀਓ। ਤੇ ਇਹ ਗੇਟ ਹੈਗਾ ਜਿਹੜਾ ਇਹ ਮਾਨਸਾ ਛੋਟੀ ਮਾਨਸਾ ਲੱਗਿਆ ਹੋਇਆ।
ਲੱਗੇ ਹੋਏ ਨੇ,
ਤੇ ਦੇਖੋ ਜੀ, ਇੱਕ ਪੱਲਾ ਕਰਤਾ ਸੀ ਤਿਆਰ, ਦੇਖੋ ਫਿਨਿਸ਼ਿੰਗ ਪੱਲੇ ਦੀ, ਤੇ ਦੂਜਾ ਪੱਟ ਲਿਆ ਸੀ। ਬੰਦਾ ਸਾਡਾ ਲੱਗਿਆ ਪਿਆ ਪੱਟਣ ਤੇ ਵੱਢ ਵਢਈਆ ਸਾਰਾ ਇਹ ਕਰਕੇ ਦਿੰਦਾ ਮੈਨੂੰ ਗੇਟ ਦਾ ਤੇ ਵੈਲਡਿੰਗ ਵਗੈਰਾ ਦਾ। ਉਦੋਂ ਬਾਅਦ ਚੋਂ ਕੰਮ ਮੈਂ ਕਰਦਾ ਸਾਰਾ। ਤੇ ਲੱਗੇ ਪਏ ਆ, ਦਿਖਾਉਂਦੇ ਆ ਤੁਹਾਨੂੰ ਅੱਗੇ ਵੀਡੀਓ। ਫਿਨਿਸ਼ਿੰਗ ਦੇਖੋ ਗੇਟ ਦੀ, ਬਹੁਤ ਸਾਫ਼ ਹੋਇਆ ਵਾ ਤੇ ਕਸਟਮਰ ਵੀ ਬਹੁਤ ਖੁਸ਼ ਸੀ ਵੀ ਭਾਈ ਸਾਡਾ ਗੇਟ ਬਹੁਤ ਵਧੀਆ ਬਣਾਤਾ ਤੁਸੀਂ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਅੱਗੇ ਵੀ ਵੀਡੀਓ ਤੇ ਕਿਵੇਂ ਕੀਤਾ ਗੇਟ ਸਾਰਾ ਤਿਆਰ। ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਤੁਹਾਨੂੰ ਸਾਡੇ ਅੱਗੇ ਹੋਰ ਵੀ ਕੰਮ ਮਿਲਦੇ ਰਹਿਣ।
ਬਣਾ ਤੀ ਗੱਲ? ਪਹਿਲਾਂ ਵਾਲਾ ਆਹ ਸਿੱਟਤਾ ਵੱਢ ਕੇ ਮਾਲ ਜਿਹੜਾ ਗਲ ਗਿਆ ਸੀ। ਠੀਕ ਆ, ਹੁਣ ਬਣਾ ਤੀ ਗੱਲ ਇਹਦੀ।
ਲੱਗਦਾ?
ਲੱਗਦਾ ਹੀ ਨਹੀਂ, ਐਂ ਲੱਗਦਾ ਪਹਿਲਾਂ ਵਾਲਾ ਹੀ ਹੁੰਦਾ। ਠੀਕ ਆ।
ਨਾਲੇ ਰਿਪੇਅਰ ਪੂਰੀ ਟੌਪ ਦੀ ਹੁੰਦੀ ਹੈ। ਤੇ ਨਾਲੇ ਪਤਾ ਨਹੀਂ ਲੱਗਦਾ ਵੀ ਹਾਂ ਰਿਪੇਅਰ ਕੀਤੀ ਹੈ ਕਿ ਕੀ ਕੀਤਾ।
ਠੀਕ ਆ।
ਗੇਟ ਕਿੰਨੀ ਨਿਗਾਹ ਮਾਰਿਆ।
ਲਓ ਜੀ। ਹਾਂ, ਤਾਂ ਹਾਲੇ ਤੇ ਪੇਂਟ ਆ, ਥੱਲੇ ਤੇ ਪੇਂਟ ਨਹੀਂ ਹੈਗਾ, ਤਾਂ ਕਰਕੇ ਥੋੜਾ ਜਿਹਾ ਫਰਕ ਲੱਗਦਾ, ਨਹੀਂ ਤਾਂ ਬਿਲਕੁਲ ਸੇਮ ਆ। ਕੋਈ ਪਤਾ ਨਹੀਂ ਲੱਗਦਾ ਪੈਪਾਂ ਪੂਪਾਂ ਲਾਈਆਂ ਦੇ ਕਿ ਨਹੀਂ। ਪੈਪਾਂ ਵੱਢ ਵੱਢ ਕੇ ਸਾਰੀਆਂ ਆਹ ਗਲ ਗਈਆਂ ਪੈਪਾਂ।
ਇੱਕ ਉਹ ਜਿਹੜਾ ਚਿਨਾਈ ਵਾਲਾ ਮਿਸਤਰੀ ਕਹਿੰਦਾ ਵਿਦ ਮਟੀਰੀਅਲ।
ਹਾਂ।
ਵਿਦ ਮਟੀਰੀਅਲ ਕੰਮ ਆ ਇਹ ਵੀ।
ਠੀਕ ਹੈ, ਵਿਦ ਮਟੀਰੀਅਲ ਕੰਮ ਆ।
ਇਹ ਵੀ ਵਿਦ ਮਟੀਰੀਅਲ, ਕੱਲਾ ਚਿਨਾਈ ਦਾ ਨਹੀਂ, ਵਿਦ ਮਟੀਰੀਅਲ ਹੁੰਦਾ।
ਠੀਕ ਹੈ ਜੀ।
ਕੱਲਾ ਚਿਨਾਈ ਦਾ ਕੰਮ ਕਰੀ ਜਾਂਦਾ, ਕਹਿੰਦਾ ਵਿਦ ਮਟੀਰੀਅਲ, ਵਿਦ ਮਟੀਰੀਅਲ।